ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰਅਸਲ ਦੋ ਬਜ਼ੁਰਗ ਆਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਧਿਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਆ, ਆਪਾਂ ਕਹਿੰਦੇ ਆ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੇ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਹਾਂਜੀ ਹਾਂਜੀ ਹਾਂਜੀ। ਅ, ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ ਹੱਥ ਲੱਗੂਗਾ।
ਕਿਉਂਕਿ ਕਿਉਂਕਿ ਅੱਜ ਤਾਂ ਪੱਗਾਂ ਲੱਥੀਆਂ ਨੇ, ਕੱਲ ਨੂੰ ਮਤਲਬ ਇਸ ਤੋਂ ਜ਼ਿਆਦਾ ਹੀ ਵੱਡਾ ਵੀ ਜਿਹੜਾ ਘਟਨਾ ਕਰ ਜੇਕਰ ਨਾ ਰੋਕਿਆ ਗਿਆ।
ਹਾਂਜੀ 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 ਹਾਂ ਹਾਂ। ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐਂ ਬਚਾ ਲਈ ਉਹ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖਿਓ, ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਬਾਅਦ ਚ ਰਿਐਕਟ- ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਂਦੇ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇੱਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਅਤੇ ਦਸਤਾਰ ਵੀ ਉਤਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰਅਸਲ ਦੋ ਬਜ਼ੁਰਗ ਆਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਧਿਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਆ, ਆਪਾਂ ਕਹਿੰਦੇ ਆ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ?
ਹਾਂਜੀ ਹਾਂਜੀ। ਹਾਂਜੀ।
ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੀ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਅਹ ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ, ਹੱਥ ਲੱਗੂਗਾ।
ਕਿਉਂਕਿ ਅੱਜ ਤਾਂ ਪੱਗਾਂ ਲੱਥੀਆਂ ਨੇ, ਕੱਲ ਨੂੰ ਮਤਲਬ ਇਸ ਤੋਂ ਜ਼ਿਆਦਾ ਹੀ ਵੱਡਾ ਵੀ ਜਿਹੜਾ ਘਟਨਾ ਕਰ ਸਕਦਾ ਜੇਕਰ ਨਾ ਰੋਕਿਆ ਗਿਆ।
ਹਾਂਜੀ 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 ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐਂ ਬਚਾ ਲਈ ਉਹ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖਿਓ, ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਂਦੇ ਹੈ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਅਤੇ ਦਸਤਾਰ ਵੀ ਉਤਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੋਵੇਂ ਤਰ੍ਹਾਂ ਦੇ ਵੱਲੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਦੋ ਬਜ਼ੁਰਗ ਆਉਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਤਰ੍ਹਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ?
ਹਾਂਜੀ। ਹਾਂਜੀ। ਹਾਂਜੀ।
ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੀ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਅਹ ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ, ਹੱਥ ਲੱਗੂਗਾ।
ਕਿਉਂਕਿ ਅੱਜ ਤਾਂ ਪੱਗਾਂ ਲੱਥੀਆਂ ਨੇ, ਕੱਲ ਨੂੰ ਮਤਲਬ ਇਸ ਤੋਂ ਜ਼ਿਆਦਾ ਹੀ ਵੱਡਾ ਵੀ ਜਿਹੜਾ ਘਟਨਾ ਕਰ ਸਕਦਾ ਜੇਕਰ ਨਾ ਰੋਕਿਆ ਗਿਆ।
ਹਾਂਜੀ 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 ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐਂ ਬਚਾ ਲਈ ਉਹ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖਿਓ, ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਂਦੇ ਹੈ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇੱਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਅਤੇ ਦਸਤਾਰ ਵੀ ਉਤਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੋਵੇਂ ਤਰ੍ਹਾਂ ਦੇ ਵੱਲੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਦੋ ਬਜ਼ੁਰਗ ਆਉਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਤਰ੍ਹਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਆ, ਆਪਾਂ ਕਹਿੰਦੇ ਆ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੀ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਹਾਂਜੀ। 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 ਅਹ ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ ਹੱਥ ਲੱਗੂਗਾ।
ਕਿਉਂਕਿ ਕਿਉਂਕਿ ਅੱਜ ਦਾ ਪੱਗਾਂ ਲੱਥੀਆਂ ਨੇ, ਕੱਲ ਨੂੰ ਮਤਲਬ ਇਸ ਤੋਂ ਜ਼ਿਆਦਾ ਹੀ ਵੱਡਾ ਵੀ ਜਿਹੜਾ ਘਟਨਾ ਕਰ ਜੇਕਰ ਨਾ ਰੋਕਿਆ ਗਿਆ।
ਹਾਂਜੀ। ਹਾਂਜੀ ਹਾਂਜੀ ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐਂ ਬਚਾ ਲਈ ਉਹ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖਿਓ, ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਂਦੇ ਹੈ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇੱਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਅਤੇ ਦਸਤਾਰ ਵੀ ਉਤਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਦੋ ਬਜ਼ੁਰਗ ਆਉਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਧਿਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਆ, ਆਪਾਂ ਕਹਿੰਦੇ ਆ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੀ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਹਾਂਜੀ। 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 ਅਹ ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ, ਹੱਥ ਲੱਗੂਗਾ।
ਕਿਉਂਕਿ ਕਿਉਂਕਿ ਅੱਜ ਦਾ ਪੱਗਾਂ ਲੱਥੀਆਂ ਨੇ, ਕੱਲ ਨੂੰ ਮਤਲਬ ਇਸ ਤੋਂ ਜ਼ਿਆਦਾ ਹੀ ਵੱਡਾ ਵੀ ਜਿਹੜਾ ਘਟਨਾ ਕਰ ਜੇਕਰ ਨਾ ਰੋਕਿਆ ਗਿਆ।
ਹਾਂਜੀ। ਹਾਂਜੀ ਹਾਂਜੀ ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐਂ ਬਚਾ ਲਈ ਉਹ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖਿਓ, ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਂਦੇ ਹੈ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਅਤੇ ਦਸਤਾਰ ਵੀ ਉਤਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਦੋ ਬਜ਼ੁਰਗ ਆਉਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਧਿਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਆ, ਆਪਾਂ ਕਹਿੰਦੇ ਆ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ?
ਹਾਂਜੀ। ਹਾਂਜੀ। ਹਾਂਜੀ।
ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੇ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਅਹ ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ, ਹੱਥ ਲੱਗੂਗਾ।
ਕਿਉਂਕਿ ਕਿਉਂਕਿ ਅੱਜ ਦਾ ਪੱਗਾਂ ਲੱਥੀਆਂ ਨੇ, ਕੱਲ ਨੂੰ ਮਤਲਬ ਇਸ ਤੋਂ ਜ਼ਿਆਦਾ ਵੀ ਵੱਡਾ ਵੀ ਜਿਹੜਾ ਘਟਨਾ ਕਰ ਸਕਦਾ ਜੇਕਰ ਨਾ ਰੋਕਿਆ ਗਿਆ।
ਹਾਂਜੀ। ਹਾਂਜੀ ਹਾਂਜੀ ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐਂ ਬਚਾ ਲਈ ਉਹ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖਿਓ, ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਂਦੇ ਹੈ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਅਤੇ ਦਸਤਾਰ ਵੀ ਉਤਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੋਵੇਂ ਤਰ੍ਹਾਂ ਦੇ ਵੱਲੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਦੋ ਬਜ਼ੁਰਗ ਆਉਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਤਰ੍ਹਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ?
ਹਾਂਜੀ। ਹਾਂਜੀ। ਹਾਂਜੀ।
ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੇ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਅਹ ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ, ਹੱਥ ਲੱਗੂਗਾ।
ਕਿਉਂਕਿ ਕਿਉਂਕਿ ਅੱਜ ਦਾ ਪੱਗਾਂ ਲੱਥੀਆਂ ਨੇ, ਕੱਲ ਨੂੰ ਮਤਲਬ ਇਸ ਤੋਂ ਜ਼ਿਆਦਾ ਵੀ ਵੱਡਾ ਵੀ ਜਿਹੜਾ ਘਟਨਾ ਕਰ ਸਕਦਾ ਜੇਕਰ ਨਾ ਰੋਕਿਆ ਗਿਆ।
ਹਾਂਜੀ। ਹਾਂਜੀ ਹਾਂਜੀ ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐਂ ਬਚਾ ਲਈ ਉਹ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖਿਓ, ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਣ ਰਹੇ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇੱਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਅਤੇ ਦਸਤਾਰ ਵੀ ਉਤਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੋਵੇਂ ਤਰ੍ਹਾਂ ਦੇ ਵੱਲੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਦੋ ਬਜ਼ੁਰਗ ਆਉਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਤਰ੍ਹਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਆ, ਆਪਾਂ ਕਹਿੰਦੇ ਆ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੇ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਹਾਂਜੀ। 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 ਅਹ ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ ਹੱਥ ਲੱਗੂਗਾ।
ਕਿਉਂਕਿ ਕਿਉਂਕਿ ਅੱਜ ਦਾ ਪੱਗਾਂ ਲੱਥੀਆਂ ਨੇ, ਕੱਲ ਨੂੰ ਮਤਲਬ ਇਸ ਤੋਂ ਜ਼ਿਆਦਾ ਵੀ ਵੱਡਾ ਵੀ ਜਿਹੜਾ ਘਟਨਾ ਕਰ ਸਕਦਾ ਜੇਕਰ ਨਾ ਰੋਕਿਆ ਗਿਆ।
ਹਾਂਜੀ। ਹਾਂਜੀ ਹਾਂਜੀ ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐਂ ਬਚਾ ਲਈ ਉਹ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖਿਓ, ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਣ ਰਹੇ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇੱਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਅਤੇ ਦਸਤਾਰ ਵੀ ਉਤਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਦੋ ਬਜ਼ੁਰਗ ਆਉਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਧਿਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਆ, ਆਪਾਂ ਕਹਿੰਦੇ ਆ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੇ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਹਾਂਜੀ। ਹਾਂਜੀ ਹਾਂਜੀ। ਅਹ ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ, ਹੱਥ ਲੱਗੂਗਾ।
ਕਿਉਂਕਿ ਕਿਉਂਕਿ ਅੱਜ ਦਾ ਪੱਗਾਂ ਲੱਥੀਆਂ ਨੇ, ਕੱਲ ਨੂੰ ਮਤਲਬ ਇਸ ਤੋਂ ਜ਼ਿਆਦਾ ਵੀ ਵੱਡਾ ਵੀ ਜਿਹੜਾ ਘਟਨਾ ਕਰ ਸਕਦਾ ਜੇਕਰ ਨਾ ਰੋਕਿਆ ਗਿਆ।
ਹਾਂਜੀ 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 ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐਂ ਬਚਾ ਲਈ ਉਹ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖਿਓ, ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਂਦੇ ਹੈ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਅਤੇ ਦਸਤਾਰ ਵੀ ਉਤਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਦੋ ਬਜ਼ੁਰਗ ਆਉਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਧਿਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਆ, ਆਪਾਂ ਕਹਿੰਦੇ ਆ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ?
ਹਾਂਜੀ। ਹਾਂਜੀ। ਹਾਂਜੀ।
ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੀ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਅਹ ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ ਹੱਥ ਲੱਗੂਗਾ।
ਕਿਉਂਕਿ ਅੱਜ ਤਾਂ ਪੱਗਾਂ ਲੱਥੀਆਂ ਨੇ, ਕੱਲ੍ਹ ਨੂੰ ਮਤਲਬ ਇਸ ਤੋਂ ਜ਼ਿਆਦਾ ਹੀ ਵੱਡਾ ਵੀ ਜਿਹੜਾ ਘਟਨਾ ਕਰ ਸਕਦਾ ਜੇਕਰ ਨਾ ਰੋਕਿਆ ਗਿਆ।
ਹਾਂਜੀ। ਹਾਂਜੀ ਹਾਂਜੀ ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐ ਬਚਾ ਲਈ ਉਹ, ਠੀਕ ਹੈ ਜੀ, ਤੁਸੀਂ ਧਿਆਨ ਨਾਲ ਦੇਖਿਓ। ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਂਦੇ ਹੈ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇੱਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਅਤੇ ਦਸਤਾਰ ਵੀ ਉਤਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਦੋ ਬਜ਼ੁਰਗ ਆਉਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਧਿਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਆ, ਆਪਾਂ ਕਹਿੰਦੇ ਆ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ?
ਹਾਂਜੀ। ਹਾਂਜੀ। ਹਾਂਜੀ।
ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੀ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਅਹ ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ ਹੱਥ ਲੱਗੂਗਾ।
ਕਿਉਂਕਿ ਅੱਜ ਤਾਂ ਪੱਗਾਂ ਲੱਥੀਆਂ ਨੇ, ਕੱਲ੍ਹ ਨੂੰ ਮਤਲਬ ਇਸ ਤੋਂ ਜ਼ਿਆਦਾ ਹੀ ਵੱਡਾ ਵੀ ਜਿਹੜਾ ਘਟਨਾ ਕਰ ਸਕਦਾ ਜੇਕਰ ਨਾ ਰੋਕਿਆ ਗਿਆ।
ਹਾਂਜੀ। ਹਾਂਜੀ ਹਾਂਜੀ ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐ ਬਚਾ ਲਈ ਉਹ, ਠੀਕ ਹੈ ਜੀ, ਤੁਸੀਂ ਧਿਆਨ ਨਾਲ ਦੇਖਿਓ। ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਂਦੇ ਹੈ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇੱਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਅਤੇ ਦਸਤਾਰ ਵੀ ਉਤਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਪੀੜਤ ਧਿਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਦੋ ਬਜ਼ੁਰਗ ਆਉਂਦੇ ਨੇ ਔਰ ਇੱਕ ਬਜ਼ੁਰਗ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਵਿੱਚ ਪੈ ਕੇ ਲੜਾਈ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਇਹ ਲੜਾਈ ਜੋੜਾ ਘਰ ਦੇ ਬਾਹਰ ਹੋਈ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਧਿਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬੇਅਦਬੀ ਇਹਨੂੰ ਆਪਾਂ ਕਿਹਾ ਜਾਂਦੇ ਆ, ਆਪਾਂ ਕਹਿੰਦੇ ਆ ਵੀ ਸਾਡੀ ਜਦੋਂ ਬਾਹਰ ਹੁੰਦਾ ਇਸ ਤਰ੍ਹਾਂ ਦੀ ਘਟਨਾ, ਕੰਪਲੀਟ ਕੀਤੀ ਹੈ ਕਿਸੇ ਨੂੰ ਕਿਤੇ ਧਾਰਮਿਕ ਜਾਂ ਅਕਾਲ ਤਖਤ ਸਾਹਿਬ ਕਿਤੇ ਕਿਤੇ ਕੰਪਲੀਟ ਕੀਤੀ ਹੈ ਕਿ ਇਹਦੀ ਜਿਹੜੀ ਜਾਂਚ ਕੀਤੀ ਜਾਵੇ ਮਾਮਲੇ ਦੀ?
ਹਾਂਜੀ ਹਾਂਜੀ ਹਾਂਜੀ। ਅਹ ਨਹੀਂ, ਅਜੇ ਐਸਾ ਨਹੀਂ ਕੀਤੀ, ਪਰ ਸਾਡੀ ਮਨਸ਼ਾ ਹੈਗੀ ਹੈ, ਅਸੀਂ ਕਰਾਂਗੇ ਉਹ ਵੀ। ਠੀਕ ਹੈ ਜੀ, ਅਸੀਂ ਸਾਰੇ ਪਾਸੇ ਕਰਾਂਗੇ। ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ ਹੱਥ ਲੱਗੂਗਾ।
ਕਿਉਂਕਿ ਕਿਉਂਕਿ ਅੱਜ ਦਾ ਪੱਗਾਂ ਲੱਥੀਆਂ ਨੇ, ਕੱਲ ਨੂੰ ਮਤਲਬ ਇਸ ਤੋਂ ਜ਼ਿਆਦਾ ਹੀ ਵੱਡਾ ਵੀ ਜਿਹੜਾ ਘਟਨਾ ਕਰ ਸਕਦਾ ਜੇਕਰ ਨਾ ਰੋਕਿਆ ਗਿਆ।
ਹਾਂਜੀ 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 ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐਂ ਬਚਾ ਲਈ ਉਹ, ਠੀਕ ਹੈ ਜੀ, ਤੁਸੀਂ ਧਿਆਨ ਨਾਲ ਦੇਖਿਓ। ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਂਦੇ ਹੈ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇੱਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।
ਘਰ ਦੇ ਅੰਦਰ ਦੋ ਤਰ੍ਹਾਂ ਦਾ ਵਿਵਾਦ ਹੋ ਜਾਂਦਾ ਹੈ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਸਤਾਰ ਵੀ ਉਤਾਰੀ ਗਈ ਹੈ। ਦਰਅਸਲ ਮੋਹਾਲੀ ਦੇ ਫੇਜ਼ ਥ੍ਰੀ ਵੀ ਵਨ ਸਥਿਤ ਗੁਰਦੁਆਰਾ ਸੱਚਾ ਧਨ ਵਿਖੇ ਆਪਸੀ ਕਹਾ ਸੁਣੀ ਤੋਂ ਬਾਅਦ।